ਲੈ ਨੀ ਭੈਣੇ, ਮੇਰੀ ਸੱਸ ਮਰ ਗਈ। ਮੈਨੂੰ ਤਾਂ ਭੈਣੇ ਕੀਰਨਾ ਨਾ ਪਾਉਣੇ ਆਉਣ। ਮੇਰੀਆਂ ਚਾਚੀਆਂ ਤਾਈਆਂ ਆਈਆਂ, ਕਹਿੰਦੀ ਇੱਕ ਅੱਧਾ ਕੀਰਨਾ ਪਾ ਲਾ, ਸਾਡੀ ਕਿਉਂ ਬੇਇੱਜ਼ਤੀ ਕਰਾਉਣੀ ਆ? ਤੇ ਮੈਂ ਕਿਹਾ ਵੀ ਮੈਨੂੰ ਤਾਂ ਆਉਂਦੇ ਨਹੀਂ ਹੈਗੇ ਕੀਰਨੇ ਪਾਉਣੇ। ਤੇ ਚੱਲ ਭੈਣੇ, ਮੇਰਾ ਘੁੰਡ ਜਿਹਾ ਕੱਢ ਕੇ ਆਏ। ਭੈਣੇ, ਉਹ ਮੈਨੂੰ ਮੰਜੇ ਦੇ ਕੋਲ ਲੈ ਗਈਆਂ। ਮੈਂ ਉੱਥੇ ਜਾ ਕੇ ਭੈਣੇ ਕੀਰਨਾ ਪਾਤਾ। ਮੇਰੀ ਮਰ ਗਈ ਸੱਸ ਕੁੜੇ, ਮੈਂ ਘੁੰਡ ਵਿੱਚ ਰਹੀ ਆਂ ਹੱਸ ਕੁੜੇ। ਮੇਰੇ ਦਿਲ ਦੀ ਰੀਝ ਪੁਗਾ ਦਿਓ ਨੀ ਮੇਰੇ ਸਹੁਰੇ ਨੂੰ, ਮੇਰੇ ਸਹੁਰੇ ਨੂੰ ਸਾਕ ਕਰਾ ਦਿਓ ਨੀ ਮੇਰੇ ਸਹੁਰੇ ਨੂੰ, ਮੇਰੇ ਸਹੁਰੇ ਨੂੰ ਸਾਕ ਕਰਾ ਦਿਓ ਨੀ ਮੇਰੇ ਸਹੁਰੇ ਨੂੰ, ਮੇਰੇ ਸਹੁਰੇ ਨੂੰ ਸਾਕ ਕਰਾ ਦਿਓ ਨੀ ਮੇਰੇ ਸਹੁਰੇ ਨੂੰ, ਮੇਰੇ ਸਹੁਰੇ ਨੂੰ ਸਾਕ ਕਰਾ ਦਿਓ ਨੀ ਮੇਰੇ ਸਹੁਰੇ ਨੂੰ। ਮੈਂ ਭੈਣੇ ਧਰ ਲਿਆ ਪ੍ਰਿੰਸ ਦਾ ਵਿਆਹ। ਮੈਨੂੰ ਹੈਪੀ ਕਹਿੰਦਾ, ਚੱਲ ਵੀ ਆਪਾਂ ਸ਼ਾਪਿੰਗ ਕਰ ਆਈਏ, ਵਿਆਹ ਦੇ ਦਿਨ ਨੇੜੇ ਆਉਂਦੇ ਜਾਂਦੇ ਨੇ, ਵੀ ਆਪਾਂ ਕੱਪੜਾ ਲੀੜਾ ਲੈ ਆਈਏ। ਮੈਂ ਕਿਹਾ ਵੀ ਮੈਂ ਤਾਂ ਭਾਈ ਫੇਰ ਜਾਊਂ ਜੇ ਮੈਨੂੰ ਗੋਲ ਗੱਪੇ ਖਵਾਏਗਾ। ਕਹਿੰਦਾ ਠੀਕ ਆ। ਭੈਣੇ, ਅਸੀਂ ਪਹਿਲੀ ਬੱਸ ਚਲੇ ਗਏ। ਚੱਲ ਭੈਣੇ, ਸਾਨੂੰ ਕੱਪੜੇ ਲੈਂਦੇ ਨੂੰ ਉੱਥੇ ਸ਼ਾਮ ਹੋ ਗਈ, ਦੁਪਹਿਰ ਦਾ ਟਾਈਮ ਵੀ ਟਲ ਗਿਆ। ਫੇਰ ਮੈਂ ਕਿਹਾ ਵੀ ਮੈਂ ਤਾਂ ਗੋਲ ਗੱਪੇ ਖਾਣੇ ਸੀ ਦੁਪਹਿਰੇ ਜੇ ਆ ਕੇ ਕਹਿੰਦੇ ਕਿਹਾ। ਅੱਛਾ। ਕਹਿੰਦਾ ਕੋਈ ਨਾ, ਤੂੰ ਹੁਣ ਰੋਟੀ ਖਾ ਲਾ ਤੇ ਗੋਲ ਗੱਪੇ ਤੈਨੂੰ ਸ਼ਾਮ ਨੂੰ ਖਵਾ ਦੂੰ।
ਉਹ ਆਏ ਨੀ ਫਿਰ?
ਹਾਂ ਭੈਣੇ, ਬਾਹਲੀ ਸ਼ਾਮ ਹੋ ਗਈ, ਰੇਹੜੀਆਂ ਵਾਲੇ ਚਲੇ ਗਏ। ਸਾਰੇ ਭੈਣੇ ਜਦੋਂ ਚਲੇ ਗਏ ਰੇਹੜੀਆਂ ਵਾਲੇ, ਇੱਕ ਭਾਈ ਖੜਾ ਸੀ ਨਾਲ ਸਾਡੇ, ਭੈਣੇ ਮਨੀ ਗਿਆ ਸੀਗਾ। ਅੱਛਾ। ਮਨੀ ਨੂੰ ਐ ਹੋ ਗਿਆ ਵੀ ਜੇ ਇੱਥੇ ਲੜ ਪਏ ਤਾਂ ਜਲੂਸ ਨਿਕਲੂਗਾ ਗੋਲ ਗੱਪਿਆਂ ਪਿੱਛੇ। ਚੱਲ ਭੈਣੇ, ਮਨੀ ਨੂੰ ਦੇਖ ਗਿਆ ਭੈਣੇ ਗੋਲ ਗੱਪਿਆਂ ਵਾਲਾ। ਮੈਨੂੰ ਕਹਿੰਦਾ, ਕੋਈ ਨਾ ਭਾਬੀ, ਚੱਲ ਆ ਜਾ, ਮੈਂ ਤੈਨੂੰ ਗੋਲ ਗੱਪਾ ਖਵਾ ਦੇਣਾ। ਕਾਹਨੂੰ ਖਾਧੇ, ਖਾਧੇ ਕਿੱਥੇ ਭਾਈ ਕੋਲੇ ਤਾਂ ਨਾ ਮਸਾਲਾ, ਨਾ ਕੋਈ ਪਾਣੀ, ਨਾ ਕੁਛ ਹੋਰ ਉੱਥੇ। ਸੜੇ ਜਿਹੇ ਗੋਲ ਗੱਪੇ ਸੁੱਕੇ ਬੁੱਝੇ ਜਿਹੇ। ਅੱਛਾ। ਚੱਲ ਭੈਣੇ, ਉਹਨੂੰ ਐ ਹੋ ਗਿਆ ਵੀ ਕਲੇਸ਼ ਟਲ ਜੂ, ਮੁੰਡਾ ਸਾਡਾ ਲੈ ਗਿਆ। ਹੈਪੀ ਨੂੰ ਐ ਹੋ ਗਿਆ ਵੀ ਜੇ ਚਾਚੇ ਦੇ ਨਾ ਮਿਲੇ, ਘਰੇ ਜਾ ਕੇ ਕਲੇਸ਼ ਕਰੂਗੀ। ਫੇਰ ਕੀ ਭੈਣੇ, ਜਾ ਕੇ ਮੂਹਰੇ ਸੁੱਕਿਆ ਜਿਹਾ ਗੋਲ ਗੱਪਾ ਚੱਕ ਕੇ ਕਹਿੰਦਾ, ਸਾਡੇ ਪ੍ਰਿੰਸ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ, ਨੀ ਆ ਲੈ ਗੋਲ ਗੱਪਾ ਖਾ, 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 ਨੀ ਆ ਲੈ ਗੋਲ ਗੱਪਾ ਖਾ। ਆੜੇ ਗਿਆ ਨੀ ਗੋਲ ਗੱਪਾ ਉਹਦੇ ਆਲੇ ਪਾਸੇ, ਆੜੇ ਗਿਆ ਨੀ ਗੋਲ ਗੱਪਾ ਉਹਦੇ ਆਲੇ ਪਾਸੇ, ਆੜੇ ਗਿਆ ਨੀ। ਚੱਲ ਭੈਣੇ, ਮੈਂ ਲੈਣਾ ਸੀਗਾ ਸੂਟ। ਹੈਪੀ ਨੂੰ ਮੈਂ ਕਿਹਾ ਮੈਨੂੰ ਸੂਟ ਦਵਾ ਲਿਆ। ਤੇ ਹੈਪੀ ਮੈਨੂੰ ਕਹਿੰਦਾ ਵੀ ਆਪਾਂ ਸੂਟ ਲੈ ਕੇ ਮੁੜ ਆਉਣਾ, ਮੈਂ ਵੀ ਖਾਣ ਪੀਣ ਨੂੰ ਨਾ ਕੁਛ। ਮੈਂ ਕਿਹਾ ਚੱਲ ਠੀਕ ਆ। ਚੱਲ ਭੈਣੇ, ਮੈਂ ਸੂਟ ਲੈ ਲਿਆ। ਮੂਹਰੇ ਖੜਾ ਸੀ ਕੁਲਫੀਆਂ ਵਾਲਾ। ਮੈਂ ਕਿਹਾ ਲੈ ਵੀ ਮੇਰੇ ਤਾਂ ਹੁਣ ਇੰਨੀ ਗਰਮੀ ਉੱਤੋਂ, ਤੇ ਮੈਂ ਕਿਹਾ ਵੀ ਮੈਂ ਤਾਂ ਕੁਲਫੀ ਖਾਣੀ ਆ। ਕਹਿੰਦਾ ਨਹੀਂ, ਕੁਲਫੀ ਨਹੀਂ ਖਾਣੀ ਹੈਗੀ, ਵੀ ਇੱਥੇ ਖੜੇ ਚੰਗੇ ਨਹੀਂ ਲੱਗਦੇ, ਕੁਲਫੀ ਨਹੀਂ ਖਿਲਾਉਣੀ। ਮੈਂ ਭੈਣੇ ਉਹਨੂੰ ਵੜਿਆਉਣ ਦੀ ਮਾਰੀ ਨੂੰ ਕਿਹਾ, ਤੂੰ ਮੇਰਾ ਰਾਜਾ, ਮੈਂ ਤੇਰੀ ਰਾਣੀ, ਕੱਢ ਬਟੂਆ ਮੈਂ ਕੁਲਫੀ ਖਾਣੀ, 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 ਕੱਢ ਬਟੂਆ ਮੈਂ।
ਇੱਕ ਨਿੱਕੀ ਜਿਹੀ ਪਿੱਪਲੀ, ਥੱਲੇ ਕੰਜਰੀ ਦਾ ਡੇਰਾ, ਦਿਓਰ ਮੰਗਦੀ ਆ ਮੇਰਾ, ਨੀ ਮੈਂ ਕਾਹਦੀ ਉਹ ਨਾ ਦੇਵਾਂ, ਮੇਰੇ ਨਿਆਣਿਆਂ ਦਾ ਚਾਚਾ। ਇੱਕ ਨਿੱਕੀ ਜਿਹੀ ਪਿੱਪਲੀ, ਥੱਲੇ ਕੰਜਰੀ ਦਾ ਡੇਰਾ, ਦਿਓਰ ਮੰਗਦੀ ਆ ਮੇਰਾ, ਨੀ ਮੈਂ ਕਾਹਦੀ ਉਹ ਨਾ ਦੇਵਾਂ, ਮੇਰੇ ਨਿਆਣਿਆਂ ਦਾ ਤਾਇਆ। ਇੱਕ ਨਿੱਕੀ ਜਿਹੀ ਪਿੱਪਲੀ, ਥੱਲੇ ਕੰਜਰੀ ਦਾ ਡੇਰਾ, ਮਾਹੀਆ ਮੰਗਦੀ ਆ ਮੇਰਾ, ਨੀ ਮੈਂ ਕਾਹਦੀ ਉਹ ਨਾ ਦੇਵਾਂ, ਮੇਰੇ ਨਿਆਣਿਆਂ ਦਾ ਡੈਡੀ, ਮੇਰੇ ਨਿਆਣਿਆਂ ਦਾ ਡੈਡੀ। ਇੱਕ ਨਿੱਕੀ ਜਿਹੀ ਪਿੱਪਲੀ, ਇੱਕ ਨਿੱਕੀ ਜਿਹੀ ਪਿੱਪਲੀ, ਇੱਕ ਨਿੱਕੀ ਜਿਹੀ ਪਿੱਪਲੀ, ਇੱਕ ਨਿੱਕੀ ਜਿਹੀ ਪਿੱਪਲੀ। ਅੱਡੀਆਂ, ਅੱਡੀਆਂ, ਅੱਡੀਆਂ ਨੀ, ਟੁੱਟ ਪੈਣੇ ਨੇ ਬਣਾ ਕੇ ਛੱਡੀਆਂ ਨੀ, ਟੁੱਟ ਪੈਣੇ ਨੇ ਬਣਾ ਕੇ ਛੱਡੀਆਂ ਨੀ, ਟੁੱਟ ਪੈਣੇ ਨੇ ਬਣਾ ਕੇ। ਸਾਉਣ ਮਹੀਨਾ ਦਿਨ ਤੀਆਂ ਦੇ, ਮੈਂ ਚੱਲੀ ਆਂ ਪੇਕੇ। ਸਾਉਣ ਮਹੀਨਾ ਦਿਨ ਤੀਆਂ ਦੇ, ਮੈਂ ਚੱਲੀ ਆਂ ਪੇਕੇ। ਮਾਹੀਆ ਕਹਿੰਦਾ ਜੇ ਤੂੰ ਚੱਲੀ, ਮੈਂ ਵੀ ਚੱਲਿਆ ਠੇਕੇ। ਮੈਂ ਕਿਹਾ ਮੈਂ ਤਾਂ ਜਾਣਾ ਹੀ ਜਾਣਾ, ਰੋਕੀਂ ਨਾ ਸਰਦਾਰ, ਮੈਂ ਨੱਚਣਾ ਗਿੱਧੇ 'ਚ। ਹਾਏ, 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 ਮੈਂ ਨੱਚਣਾ ਗਿੱਧੇ 'ਚ, ਪਾ ਕੇ ਲਾਲ ਸ਼ਰਾਰਾ, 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 ਮੈਂ ਨੱਚਣਾ। ਆਉਣ ਜਾਣ ਨੂੰ ਨੌ ਦਰਵਾਜ਼ੇ, ਕਿੱਕ ਜਾਣ ਨੂੰ ਮੋਰੀ। ਆਉਣ ਜਾਣ ਨੂੰ ਨੌ ਦਰਵਾਜ਼ੇ, ਕਿੱਕ ਜਾਣ ਨੂੰ ਮੋਰੀ। ਕੱਢ ਕਾਲਜਾ ਤੈਨੂੰ ਦਿੱਤਾ ਮਾਂ ਬਾਪ ਤੋਂ ਚੋਰੀ, ਚੱਕ ਲੋ ਬੰਤੋ ਨੂੰ, ਨਾ ਡਾਕਾ ਨਾ ਚੋਰੀ, ਚੱਕ ਲੋ ਬੰਤੋ ਨੂੰ, ਨਾ ਡਾਕਾ ਨਾ ਚੋਰੀ, ਚੱਕ ਲੋ ਬੰਤੋ ਨੂੰ, ਨਾ ਡਾਕਾ ਨਾ ਚੋਰੀ, ਚੱਕ ਲੋ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab।